ਅਰ ਤੁਸੀਂ ਚਲੋ ਹਨਾ ਹੁਣ ਇਹ ਤਾਂ ਲੋਕ ਪੱਖੀ ਮਸਲਾ ਸੀ ਇਹ ਕਿਹੜਾ ਸਰ ਕੋਈ ਮੇਰਾ ਪਰਸਨਲ ਆ ਜੀ ਜਾਂ ਕਿਸੇ ਦਾ ਵਾ ਜਾਂ ਕੋਈ ਲੀਡਰ ਵਾਲੀ ਸਿਆਸਤ ਆ ਵੀ ਆਪਾਂ ਸਿਆਸਤ ਚ ਮਤੋਂ ਨਹੀਂ ਸਰ ਇਹ ਤਾਂ ਹਰ ਇੱਕ ਬੰਦੇ ਦਾ ਫਰਜ਼ ਹੈ ਜੀ ਪਾਣੀ ਸੱਤ ਕਿਸੇ ਵੀ ਕੀ ਨਾ ਸੀ ਕਿਸੇ ਵੀ ਸਾਰੇ ਅਫਸਰਾਂ ਨੇ ਵੀ ਪੀਣਾ ਸਰ ਪਾਣੀ ਨਾਲ ਪਿਆ ਨਹੀ ਇਹ ਤਾਂ ਇਹ ਤਾਂ ਇਹ ਤਾਂ ਹੀ ਬਚੂਗਾ ਜੀ ਇਹ ਧਰਤੀ ਉਹ ਬੁਰਾ ਹਾਲਾ ਕਾਲਾ ਪਾਣੀ ਆ ਮੈਂ ਤੁਹਾਡੇ ਕੋਲ ਵੀਡੀਓ ਦਿਖਾਉਂਦਾ ਮੈਂ ਆ ਤੁਸੀਂ ਦੇਖ ਕੇ ਮੈਨੂੰ ਦੱਸ ਦਿਓ ਵੀ ਆਹ ਨੌਜਵਾਨ ਹਲਵਾ ਜੀ ਆ ਦੇਖ ਲਓ ਮੈਨੂੰ ਦਿਖਾ ਦੇਣਾ ਵੀ ਕੀ ਹਾਲ ਆ ਪਾਣੀ ਦਾ ਤੁਸੀਂ ਚਲੋ ਆ ਜੀ ਬਾਈ ਜੀ ਆਓ ਛੋਟੇ ਵੀਰ ਚੱਲਣਾ ਪਰ ਹਲੋ ਆ ਦੇਖ ਲਓ ਆ ਦੱਸੋ ਆ ਪਾਣੀ ਪੀਤਾ ਜਾਊਗਾ ਅੱਜ ਆਪਾਂ ਉੱਥੇ ਦੇਖਦੇ ਆਂ ਵੈਸ਼ ਕੀ ਸਰ ਆ ਤੁਸੀਂ ਦੇਖੋ ਅਸੀਂ ਸਰ ਚਲੋ ਆਰੋ ਛੋਟੇ ਚਲੋ ਉਹ ਵਸਤੀ ਕੀ ਹੈਗੀ ਜਗ੍ਹਾ ਬਾਦੂ ਬਾਦੂ ਹੈ ਜੀ ਗੱਡੀ ਫਿਰ ਖੜੀ ਰਹਿਣ ਦੇਣਾ ਕੋਈ ਜੱਕ ਲਾਂਗੇ ਅਸੀਂ ਮੁਰਜ਼ੀ ਕਰਾਂਗੇ ਹਾਂ ਮੁਰਜ਼ੀ ਕਰਾਂ ਚੱਕ ਲਾਂਗੇ ਅਸੀਂ ਐ ਦਾ ਨੂੰ ਗੱਡੀ ਖੜਨੀ ਆ ਖੜੀ ਰਹਿਣ ਦੇ ਵਾਣਾ ਜਾਣਾ ਕਿੱਥੇ ਫਰੋਂ ਲੈ ਕੇ ਕੀ ਤਜਾਰਾ ਜੇ ਗਰਾਵੀ ਜਾਣਾ ਜੀ ਕਿੱਧਰ ਜਾਣਾ ਆਪਾਂ ਥੋੜਾ ਉੱਥੇ ਜੇ ਰੱਖ ਦਵਾਂ ਲੈ ਹਾਂ ਚਲ ਮਾਜੀ ਹੋ ਗਈ ਓਏ ਥੋੜਾ ਮਨੀ ਕਰ ਲੋ ਜੀ ਆਪਾਂ ਜਾਣਾ ਹੈ ਹੈਲੋ ਗੱਡੀ ਨਾ ਵੀ ਸਾਈਡ ਤੋਂ ਕਰ ਦੇ ਦਿੰਦੇ ਕਰਦਾ ਮੈਂ ਉਹ ਵੀ ਨਾਲਾ ਸਾਈਡ ਤੇ ਉਹ ਤਾਂ ਖੜੀ ਆ ਆ ਸਾਈਡ ਤੇ ਚੱਲੀ ਜਾਂਦੇ ਨੂੰ ਆਪਣੇ ਵਾਲੇ ਵਿੱਚ ਆ ਵੀ ਤੇਰੇ ਕੋਲੇ ਨਾ ਪਾਸਾ ਚੌਕੀ ਪਹੁੰਚੂ ਬੜੀ ਤੇ ਉਹਦਾ ਕੋਲ ਤੋਂ ਬਸਨ ਚੌਕੀ ਤੱਕ ਕੋਲ ਇਹ ਲੈ ਮੋੜ ਹੀ ਲਗ ਰੋ ਆਪਣੇ ਵਾਲੇ ਵਿੱਚ ਗਰਾਉਂ ਨਾਲ ਬਹਿ ਜਾ ਆਓ ਯਾਰ ਨਹੀਂ ਇਹ ਨਹੀਂ ਸਰ ਸਾਡੂੰ ਤੁਸੂ ਤਾਂ ਨਹੀਂ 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 ਕਾਲੇ ਪਾਣੀ ਆਉਂਦੇ ਕਾਲੇ ਕੰਪਣੇ ਹਾਂਜੀ ਹਾਂਜੀ ਪੁੱਛਲਾ ਮੜਾ ਜੀ ਨਾਲ ਕੇ ਜਾਣਾ ਬੈਠ ਜੂਗਾ ਲੋ ਜੇ ਜਿਗਰਾਉ ਜਾਣਾ ਗੱਡੀ ਲੈ ਚਲੀ ਚਾਬੀ ਦੇ ਦੇ ਬਾਈ ਵਾਲੀ ਦੀ ਵੀ ਦੇ ਦੇ ਨਾ ਉਹ ਨਵੀ ਕੋਲ ਆਓ ਆਓ ਜੀ ਆਓ ਇੱਕ ਮਿੰਟ ਸਰ ਉਹ ਚਾਬੀ ਨਵੀ ਇੱਧਰ ਦੇ ਦੇ ਚਾਬੀ ਦੇ ਦੇ ਗੱਡੀ ਦੇ ਹੋਰ ਜੀ ਨਾ ਗਿਆ ਜੇ ਮੇਰਾ ਗੁੱਸਾ ਵੀ ਚੱਬੀ ਕੋਲੀ ਨਾ ਨਹੀਂ ਦੇਤੀ ਗੱਡੀ ਲੈ ਆਉ ਮੇ ਕੋਲ ਆਜੋ ਗੱਡੀ ਲੋ ਜੀ ਧੰਨਵਾਦ ਬੈਠ ਜਾ ਬੈਠ ਜਾ ਕੋਈ ਕਰੋ ਰੋਣੇ ਉਹ ਕਾਲੀ ਪਾਣੀ ਵਾਲੇ ਮਸਲੇ ਦੇ ਵਿੱਚ ਬੜੀ ਗੰਭੀਰ ਜਿਹੜੀ ਸਿਆਸਤ ਹੋ ਰਹੀ ਹੈ ਪੰਜਾਬ ਸਰਕਾਰ ਸੁੱਤੀ ਪਈ ਆ ਤੁਹਾਨੂੰ ਪਤਾ ਸਾਰਿਆਂ ਨੂੰ ਤੇ ਮੇਰੇ ਨਾਲ ਬਾਈ ਸੁਖਿੰਦਰ ਪੀਪੀ ਉਹਨਾਂ ਸਾਡੇ ਜਿਹੜੇ ਮੁੰਡੇ ਨੇ ਪੁਲਿਸ ਨੇ ਅਰੈਸਟ ਕਰ ਲਿਆ ਇਹ ਖਬਰ ਵਾਰ ਤੋਂ ਬਾਅਦ ਤੁਸੀਂ ਇਹਨੂੰ ਦਸਰੇ ਤੱਕ ਚਾ ਦਿਓ ਜਿੱਦਾਂ ਕੋਈ ਕ੍ਰਾਈਮ ਕੀਤਾ ਹੁੰਦਾ ਹੈ ਪੁਲਿਸ ਦੀਆਂ ਵੱਡੀਆਂ ਗੱਡੀਆਂ ਸਾਰੀ ਪੁਲਿਸ ਇਸ ਕੰਮ ਨੂੰ ਲਾ ਦਿੱਤੀ ਹੈ ਫੀਰਿੰਗ ਦੀ ਜਗ੍ਹਾ ਸੀਸਾਂ ਦੇ। ਲਾ ਦਿੱਤੀ ਗਈ ਆ। ਪੁੱਛੀਏ ਛੋੜੀ ਆ। ਕੱਲ ਕੱਲੋ ਤਾਂ ਜਗਰਾਉ ਕਿਹੜਾ ਬੰਦਾ? ਅਗਵਾਲੜ ਦਾ ਹੀ ਜਗਰਾਉ ਜੀ। ਚਾ ਹਾਂਜੀ ਮਰਨ ਆਪਣਾ ਨਵੀ ਅਸੀਂ ਮਾਰੇ ਪੰਪ ਤੇ ਹਜੇ ਪਹੁੰਚੀ ਚੱਕੇ ਹਾਂਜੀ ਸੋਨੋ ਜਿਛੇ ਨਰੇਸ਼ ਕੁਮਾਰ ਹੂੰ ਮੈਂ ਤਰੰਦਾ ਵੀ ਅਰੇ ਵੀ ਮੈਨੂੰ ਲੱਗਦਾ ਫੜੇ ਜਾ ਚੁੱਕੇ ਨੇ ਉਹ ਮੇਰੇ ਕੋਲ ਪੁੱਜਿਆ ਸੁਨੀਹਾ ਠੀਕ ਹੈ ਸੋਨੋ ਖਬਰ ਆ ਰਿਹਾ ਉਹ ਪਰਾਵਾ ਸਾਈਡ ਤੇ ਸੀ ਰਾਹ ਚੱਕ ਲੈ ਲੁਧਿਆਣੇ ਪਹੁੰਚਦੇ ਹਾਂ ਠੀਕ ਹੈ ਸੋਨੋ ਕੁ ਨਰੇਸ਼ ਕੁਮਾਰ ਇਹ ਕਥਾ ਦਰਾਂ ਨੂੰ ਧਰਮਪੁਰ ਧਰਮਪੁਰ ਖਾਸੇ ਹਾਂਜੀ ਜਦੋਂ ਕੋਈ ਕ੍ਰਾਈਮ ਕੀਤਾ ਹੁੰਦਾ ਇਨੀ ਪੁਲਿਸ ਲਾ ਕੇ ਸਾਨੂੰ ਚੱਕਿਆ ਗਿਆ ਜੀ ਦੇਖ ਚਾਦੀ ਡੀਐਸਪੀ ਐਸਪੀ ਉਹ ਫਿਰ ਰਹਿੰਦੀ ਡਿਊਟੀ ਸੁਮੇਂਦਰ ਸਾਹਿਬ ਚੇਲੇ ਕੇ ਚਲਾਏ ਦੀ ਕੱਢਦੇ ਨੇ ਪੁਲਿਸ ਆਓ ਬੈਠ ਲੈ ਲੈਦੇ ਹਾਂ ਭੰਡ ਸਰਕਾਰ ਨੂੰ ਦੇਖਣਾ ਪਊਗਾ ਅਸੀਂ ਕੋਈ ਸਾਡਾ ਮਸਲਾ ਨਹੀਂ ਸੀ ਗੰਭੀਰ ਮਸਲਾ ਬਾਈ ਸੁਖਵਿੰਦਰ ਅ ਹਜੇ ਤੱਕ ਲੱਖੇਵਾਰ ਨਹੀਂ ਸਾਨੂੰ ਪਤਾ ਬਾਈ ਮੈਂ ਤੇ ਬਾਈ ਸੁਖਵਿੰਦਰ